ਵਰਗੀਆਂ ਬੀਬੀਆਂ ਦੇਖੀਆਂ ਜਿਨ੍ਹਾਂ ਨੇ ਐਸਡੀਐਮ ਨੂੰ ਬੋਲਤੀ ਬੰਦ ਕੀਤੀ, ਉਹਨੂੰ ਬੋਲਣਾ ਬੰਦ ਕੀਤਾ। ਉਧਰ ਦੋ ਵਾਰੀ ਸਾਡੇ ਨਾਲ ਮੀਟਿੰਗ 'ਚ ਗਈਆਂ ਬੀਬੀਆਂ ਤੇ ਜਿਹੜੀਆਂ ਗੱਲਾਂ ਸਿੱਧੀਆਂ ਕਹੀਆਂ, ਜਿਹੜਾ ਐਸਡੀਐਮ ਸਾਡੇ ਤੇ ਧਮਕੀਆਂ ਦਿੰਦਾ ਸੀ, ਬਿਲਕੁਲ ਥੱਲੇ ਰਹਿ ਗਿਆ, ਕੱਚੇ ਰਹਿ ਗਿਆ। ਤੇ ਇਹ ਕਹਿ ਕੇ ਛੁੱਟਣਾ ਪਿਆ ਸੀ, ਮੈਂ ਡੀਸੀ ਮੈਡਮ ਨਾਲ ਗੱਲ ਕਰਕੇ ਇਹਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕਰੂੰਗਾ। ਚਲੋ, ਹੁਣ ਗੱਲ ਇੱਥੇ ਉੱਪੜ ਗਈ, ਇੱਕ ਪ੍ਰੈਸ਼ਰ ਬਹੁਤ ਵੱਧ ਗਿਆ। ਇਹ ਪ੍ਰੈਸ਼ਰ ਚੋਣਾਂ ਦੇ ਬਾਈਕਾਟ ਦਾ, ਤੁਹਾਡੇ ਏਕੇ ਦਾ, ਇਹ ਬਿੰਦ ਬਿੰਦ ਦੀ ਖਬਰ ਉੱਥੇ ਪਹੁੰਚਦੀ ਹੈ ਵੀ ਕੀ ਕੋਈ ਪਾਟਿਆ, ਕੋਈ ਅਲੱਗ ਹੋਇਆ, ਉਹ ਸੰਨ੍ਹ ਲਾਉਣ ਦੀ ਵੀ ਕੋਸ਼ਿਸ਼ ਕਰ ਰਹੇ ਆ। ਕੱਲ ਭੁੱਲ ਜਿਹੜੇ।